ਵੀ ਰੇਡ ਤੇ ਅੱਜ ਦੇ ਖੇਡ ਮੇਲੇ ਦਾ ਕਹਿੰਦੇ ਪਹਿਲਾ ਕੁਆਟਰ, ਇੱਕ ਪਾਸੇ ਬਨੂੜ, ਦੂਸਰੇ ਪਾਸੇ ਸ਼ਕਰਪੁਰ। ਪਈ ਹੋਈ ਰੇਡ, ਆਓ ਸਾਹਮਣੇ ਕਾਕਾ ਸ਼ਕਰਪੁਰੀਆ ਪਹਿਲੀ ਤੇ ਕਰ ਗਿਆ ਕਮਾਲ। ਆ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ, ਆਹ ਡੇਢ ਵਾਲਾ
ਬੂਰੀਆ ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ, ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ। ਪੈ ਗਈ ਪੁੱਠੀ, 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 ਪੈ ਗਈ ਪੁੱਠੀ।
ਏ ਕੀ ਬਾਤ ਹੈ, ਕੀ ਬਾਤ ਹੈ। ਨਿਰਮਲ ਬਨੂੜ ਵਾਲਾ, ਏ ਇਹ ਨਿਰਮਲਾ ਬਨੂੜ ਵਾਲਾ ਜੇਠੂ ਕਹਿੰਦੇ ਨਿਰਮਲ ਕਰੀ ਤਾੜੀਆਂ ਦਿੰਦਾ। ਕਹਿੰਦੇ ਬੜਾ ਰੌਚਕ ਮੁਕਾਬਲਾ, ਲੋਕ ਖੁੱਬੇ ਪਏ ਆ, ਆਨੰਦ ਮਾਣਦੇ ਆ। ਲਓ ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਏ ਸ਼ਹਿਆ
ਸ਼ਹਿਜ਼ਾਦਾ
ਕਰੀ ਤੁਰੇ ਆਉਂਦੇ ਆ। ਆਹ ਕਹਿੰਦੇ ਦਬੁਰਜੀ ਵਾਲੇ ਨੇ ਕਬੱਡੀ ਪਾਤੀ ਐ, Deep dubarji ਵਾਲਾ ਐਕਸ਼ਨ ਬੁਆਏ, ਐਕਸ਼ਨਾਂ ਦੀ ਮਸ਼ੀਨ। ਪਰ ਨਿਰਮਲ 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 ਬਨੂੜ ਵਾਲਾ ਸਿਰਾ ਲਾ ਗਿਆ। ਨਿਰਮਲ ਬਨੂੜ ਵਾਲਾ ਦੁਨੀਆ ਰਜਾ ਗਿਆ। ਨਿਰਮਲ ਬਨੂੜ ਵਾਲਾ ਕਹਿੰਦੇ ਲੋਕਾਂ ਤੋਂ ਭੰਗੜੇ ਪਵਾ ਗਿਆ। ਪ੍ਰੀਤ ਪ੍ਰੀਤ,
ਸਿਰਾ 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 ਸਿਰਾ।
ਕੀ ਬਾਤ ਹੈ।
ਆ ਜੇਠੂ ਕਹਿ ਰਿਹਾ ਕਿਵੇਂ ਆ ਕੰਮ ਫਿਰ?
ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ ਗਿਆ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ।
ਦਾ ਸ਼ਾਜੀ ਸ਼ਾਜੀ ਹੁੰਦੀ ਹੈ। ਆ ਬਿੱਲੇ ਵਰਗੇ, ਪ੍ਰੀਤ ਵਰਗੇ, ਨਿਰਮਲ ਵਰਗੇ ਚਾਰੇ ਤਿਆਰ ਬਰ ਤਿਆਰ। ਸਿਰੇ ਦਾ ਮੁਕਾਬਲਾ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ। ਬਿੱਲਾ ਬਨੂੜ ਵਾਲਾ, ਬਿੱਲਾ ਬਨੂੜ ਵਾਲਾ, ਆ ਮੇਲਾ ਬਣ ਗਿਆ। ਦੁਨੀਆ ਨੱਚ ਉੱਠੀ ਹੈ, ਦੁਨੀਆ ਨੱਚ ਉੱਠੀ ਹੈ। ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ।
ਸਿਰਾ
ਕਿਉਂ ਜੇਠੂ ਗਾਲੋ ਪੈਂਦੀ ਆ ਧੱਕਾ?
ਸਿਰਾ ਦੁੱਖ ਤੋੜ ਗਿਆ। ਸੱਤ ਸਾਢੇ ਚਾਰ ਦੀ ਟੱਕਰ ਜੇਠੂ ਦੀ ਖੇਡ ਮੈਦਾਨ। ਇੱਕ ਪਾਸੇ ਜਿਸਮਾਨੀ ਚੁੰਬਕ, ਬੱਲੇ ਓਏ ਗੱਭਰੂਆ ਫਰਿਆਦ ਅਲੀ, ਫਰਿਆਦ ਅਲੀ ਜਿਸਮਾਨੀ ਚੁੰਬਕ ਸ਼ਕਰਪੁਰ ਦੀ ਟੀਮ, ਜੇਠੂਕੇ ਦੀ ਖੇਡ ਗਰਾਊਂਡ ਦੀ ਟੀਮ ਦਾ ਪ੍ਰਦਰਸ਼ਨ ਜੇ ਚੰਗਾ ਲੱਗ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਚੱਕ ਇੱਧਰ ਵੀ ਚੱਕ, ਦੁਨੀਆ ਖੁਸ਼ ਆ, ਦੁਨੀਆ ਖੁਸ਼ ਆ।
ਏ
ਆਹ ਦੇਖ, ਆਹ ਦੇਖ,
ਚੱਕ ਫਿਰ, ਚੱਕ ਫਿਰ, ਚੱਕ ਫਿਰ ਮੁੰਡਾ
ਕਿਆ ਬਾਤ ਹੈ। ਅੱਗ ਤੋਂ ਯਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ, ਲੋਕ ਖੁੱਬੇ ਪਏ ਆ।
ਸਿਰਾ।
ਹਾਕਮ ਵਾਲੀਆ ਲੱਗਿਆ ਟੁੱਟ ਕੇ, ਪਰ ਸੁੱਖਾ ਕਹਿੰਦੇ ਰੰਗਾਂ 'ਚ ਆ, ਸੁੱਖਾ ਕਹਿੰਦੇ ਰੰਗਾਂ 'ਚ, ਸੁੱਖਾ ਕਹਿੰਦੇ
ਅੱਠ ਟੱਕਰ ਕਹਿੰਦੇ ਬੜੀ ਕਲੋਜ਼ ਹੈ ਇਧਰਲੇ ਪਾਸੇ।
ਏ ਆਓ ਬੱਲੇ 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 ਬੱਲੇ, ਜਿਸਮਾਨੀ ਚੁੰਬਕ, ਫਰਿਆਦ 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 ਹੋ ਗਈ ਹੈ। ਆ ਸੁੱਖੇ ਬਨੂੜ ਨੇ ਕਬੱਡੀ ਪਾ ਦਿੱਤੀ ਹੈ। ਆ ਪੈਂਦੀ ਰੇਡ ਤੇ ਹਾਕਮ ਵਾਲੀਆ ਜੱਗੂ, ਸੁੱਖਾ ਬਨੂੜ, ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਸੁੱਖਾ ਤੇ ਜੱਗੂ, ਸੁੱਖਾ ਤੇ ਜੱਗੂ, ਆ ਸੁੱਖਾ ਬਨੂੜ
ਹਾਂ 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 ਕਬੱਡੀ ਜਿੰਦਾਬਾਦ।
ਮੁੰਡਾ ਰੰਗਾਂ 'ਚ ਆ ਗੱਲ ਬਣਾ ਗਿਆ ਵੀ ਪਈ ਆ।
ਜੇਠੂ ਕਹਿ ਕਬੱਡੀ।
ਲੋਕ ਅੰਦਾਜ਼ੇ ਲਾ ਰਹੇ ਆ ਵੀ ਕੌਣ ਜਿੱਤੂ, ਪਰ ਰੱਬ ਜਾਣਦਾ। ਆ ਮੁੰਡੇ ਬਨੂੜ ਵਾਲੇ ਦੀ ਰੇਡ ਪਈ ਹੋਈ ਆ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਹਾਕਮ ਵਾਲੀ ਆ ਜੱਗੂ ਕਹਿੰਦੇ ਕਰ ਗਿਆ ਕਮਾਲ।